ਨਾਸ਼ਾ ਵਿਰੋਧ ਜਿਹੜਾ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਹੋਈ ਆ ਪੰਜਾਬ ਸਰਕਾਰ ਨੇ ਆ ਉਸੇ ਲੜੀ ਦੇ ਵਿੱਚ ਮਾਨਜੋਗ ਡੀਜੀਪੀ ਪੰਜਾਬ ਆ ਮਾਨਜੋਗ ਡੀਆਈਜੀ ਪਟਿਆਲਾ ਰੇਂਜ ਮਾਨਜੋਗ ਐਸਐਸਪੀ ਪਟਿਆਲਾ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਪੂਰੇ ਪਟਿਆਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚੱਲ ਰਿਹਾ ਉਸੇ ਲੜੀ ਦੇ ਵਿੱਚ ਅਸੀਂ ਅੱਜ ਨਾਬੇ ਦੇ ਵਿੱਚ ਵੀ ਸਰਚ ਆਪਰੇਸ਼ਨ ਕਰ ਰਹੇ ਆ ਤੇ ਕਾਸੋ ਆਪਰੇਸ਼ਨ ਚੱਲ ਰਿਹਾ ਅੱਜ ਨਾਬੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਆਪਰੇਸ਼ਨ ਚੱਲੂਗਾ ਜੀ ਕੀ ਕੀ ਬਰਤ ਕਰੇ ਹੋ ਜੀ ਬੋਲੋ ਜੀ ਅ ਅੱਜ ਜਿਹੜਾ ਸਰਚ ਚੱਲ ਰਹੀ ਆ ਜੀ ਬਾਅਦ ਦੇ ਲਾਸਟ ਦੇ ਵਿੱਚ ਤੁਹਾਨੂੰ ਅੱਜ ਬਰੀਫ ਕੀਤਾ ਜਾਊਗਾ ਕਿ ਸਾਨੂੰ ਕੀ ਕੀ ਸਰਚ ਦੇ ਦੌਰਾਨ ਜਿਹੜਾ ਮਿਲਿਆ ਹੈ ਸਰਚ ਅੱਜ ਐਕਚੁਅਲੀ ਚੱਲੀ ਰਹੀ ਆ ਤੇ ਕੁਝ ਜਿਹੜੇ ਆ ਦੋ ਤਿੰਨ ਜਿਹੜੇ ਸਾਨੂੰ ਕੰਡੇ ਜਿਹੜੇ ਆ ਉਹ ਬਰਾਮਦ ਹੋਏ ਆ ਇੱਕ ਲੜਕਾ ਵੀ ਜਿਹੜਾ ਛੱਤ ਦੇ ਉੱਪਰ ਦੀ ਭੱਜ ਰਿਹਾ ਸੀ ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਪਿੱਛੇ ਮੁਲਾਜ਼ਮ ਜਿਹੜੇ ਸੀ ਉਹਨਾਂ ਨੇ ਬੜੀ ਦਲੇਰੀ ਨਾਲ ਉਹਨੂੰ ਜਿਹੜਾ ਆ ਰਾਉਂਡ ਅਪ ਕੀਤਾ ਆ ਤੇ ਸਾਨੂੰ ਆਸ ਹੈ ਕਿ ਅਸੀਂ ਸ਼ਾਮ ਤੱਕ ਇਹ ਸਰਚ ਆਪਰੇਸ਼ਨ ਚਲਾਉਣਾ ਤੇ ਸਾਨੂੰ ਕੁਝ ਨਾ ਕੁਝ ਜ਼ਰੂਰ ਮਿਲੂਗਾ ਅੱਜ ਜਿਹੜੀ ਇੱਕ ਲੇੜੀ ਨੂੰ ਅਸੀਂ ਰਾਉਂਡ ਅਪ ਕੀਤਾ ਜੇ ਚਲੇ ਆਇਆ ਪੋਸ਼ ਗਿਸਟ ਦੇ ਦੌਰਾਨ ਦੇਖਦੇ ਆ ਉਹਦੇ ਕੋਲ ਕੀ ਮਿਲਦਾ ਆ ਐਕਚੁਅਲੀ ਜਿਹੜੀ ਇਹ ਪੰਜਾਬ ਸਰਕਾਰ ਨੇ ਮਹਿਮ ਚਲਾਈ ਹੋਈ ਆ ਪੰਜਾਬ ਸਰਕਾਰ ਦਾ ਆ ਮਾਨਯੋਗ ਸੀਐਮ ਪੰਜਾਬ ਦਾ ਸਿੱਧਾ ਸਿੱਧਾ ਮੈਸੇਜ ਇਸ ਕਰਕੇ ਆਪਣੇ ਆਪ ਹੀ ਇਸ ਤੰਦੇ ਨੂੰ ਛੱਡ ਦੇਣ ਤੇ ਕੋਈ ਚੰਗਾ ਕੰਮ ਜਿਹੜਾ ਅਪਣਾਉਣ ਕਿਹੜੇ ਕਿਹੜੇ ਏਰੀਆ ਦੇ ਵਿੱਚ ਕੀਤਾ ਜਾ ਰਿਹਾ ਜੀ ਇਹ ਹਾਂਜੀ ਕਿਹੜੇ ਕਿਹੜੀ ਏਰੀਆ ਦੇ ਵਿੱਚ ਕੀਤਾ ਜਾ ਰਿਹਾ ਆ ਫਿਲਹਾਲ ਤਾਂ ਅਸੀਂ ਇਹ ਨਹੀਂ ਦੱਸ ਸਕਦੇ ਕਿਹੜੇ ਕਿਹੜੇ ਚ ਕਰ ਰਹੇ ਆ ਪਰ ਅਸੀਂ ਹੁਣ ਇੱਕ ਕਲੋਨੀ ਹੈਗੀ ਆ ਲਾਹੌਰਾ ਗੇਟ ਹੈਗਾ ਇਹ ਟੇਹਾਬਸਤੀ ਇੱਥੇ ਆਏ ਇੱਥੇ ਐਕਚੁਅਲੀ ਸਾਨੂੰ ਕਾਫੀ ਜਿਹੜੀਆਂ ਸੇ ਸ਼ਿਕਾਇਤਾਂ ਆ ਰਹੀਆਂ ਸੀ ਐਕਚੁਅਲੀ ਤੁਸੀਂ ਦੇਖਿਆ ਹੀ ਹੋਊਗਾ ਸੀ ਟਾਈਮ ਟੂ ਟਾਈਮ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਅਸੀਂ ਕਾਫੀ ਹੱਦ ਤੱਕ ਜਿਹੜੀ ਇਹਨਾਂ ਦੇ ਜਿਹੜੀ ਡਰੱਗਸ ਦੀ ਚੇਨ ਸੀ ਉਹ ਤੋੜ ਚੁੱਕੇ ਹਾਂ ਤੇ ਸਾਨੂੰ ਆਸ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਤੱਕ ਇਹਨਾਂ ਨੂੰ ਅਸੀਂ ਠੱਲ ਪਾ ਲਵਾਂਗੇ ਆ ਇਹਨਾਂ ਸਾਰਿਆਂ ਤੇ ਪਹਿਲਾਂ ਵੀ ਕਿਸੇ ਤੇ 8 ਪਰਚੇ ਆ ਕਿਸੇ ਤੇ 10 ਪਰਚੇ ਆ ਤੇ ਇਹ ਜੇਲ੍ਹਾਂ ਚ ਵੀ ਆਪਣਾ ਟਾਈਮ ਜਿਹੜਾ ਲਾ ਕੇ ਆ ਚੁੱਕੇ ਆ ਆ ਪਿੱਛੇ ਜੀ ਮੈਂ ਨਾਬੇ ਜੇਲ੍ਹ ਦੇ ਵਿੱਚ ਗਈ ਸੀ ਰਾਮ ਸਰਚ ਕਰਨ ਵਾਸਤੇ ਤੇ ਉੱਥੋਂ ਜਿਹੜੇ ਇੱਥੋਂ ਦੇ ਹੀ ਬੰਦੇ ਫੜ ਕੇ ਉੱਥੇ ਬਿਠਾਏ ਹੋਏ ਆ ਉਹ ਸਾਨੂੰ ਰਿਕਵੈਸਟਾਂ ਕਰ ਰਹੇ ਸੀ ਮੈਡਮ ਅਸੀਂ ਇਹ ਕੰਮ ਛੱਡਣਾ ਚਾਹੁੰਦੇ ਆ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਆ ਮਿਹਨਤ ਕਰਕੇ ਆਪਣਾ ਜਿਹੜਾ ਆ ਪਰਿਵਾਰ ਨੂੰ ਜਿਹੜਾ ਪਾਲਣਾ ਚਾਹੁੰਦੇ ਆ ਤਾਂ ਮੈਨੂੰ ਲੱਗਦਾ ਵੀ ਆਨ ਆਲ ਟਾਈਮ ਦੇ ਵਿੱਚ ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆਪਣੇ ਆਪ ਹੀ ਪਿੱਛੇ हट ਜਾਣਗੇ ਕਿਉਂਕਿ ਸਰਕਾਰ ਤਾਂ ਇਸ ਨਸ਼ੇ ਵਰਗੀ ਬਿਮਾਰੀ ਤੋਂ ਪਿੱਛੇ ਨਹੀਂ हट ਰਹੀ ਉਹ ਜ਼ਰੂਰ ਚਾਹਦੀ ਆ ਵੀ ਸਾਡਾ ਪੰਜਾਬ ਜਿਹੜਾ ਆ ਡਰੱਗ ਫ੍ਰੀ ਹੋਵੇ ਬੰਦੇ ਤਾਂ ਹੈਗੇ ਸੀ ਹੁਣ ਲੇਡੀਜ਼ ਵੀ ਇਸ ਵਿੱਚ ਕਾਫੀ ਸ਼ਮੂਲੀਅਤ ਆ ਲੇਡੀਜ਼ ਦੀ ਵੀ ਵਿੱਚ ਅੱਜ ਤੋਂ 7-8 ਮਹੀਨੇ ਪਹਿਲਾਂ ਇਹ ਦਿਨਾਂ ਬੇ ਦੇ ਵਿੱਚ ਕਾਫੀ ਦੇਖਣ ਨੂੰ ਮਿਲਦਾ ਸੀ ਪਰ ਹੁਣ ਕਾਫੀ ਚੇਨ ਜਿਹੜੀ ਅਸੀਂ ਤੋੜ ਚੁੱਕੇ ਆ ਤਾਂ ਆਉਣ ਵਾਲੇ ਟਾਈਮ ਦੇ ਜਿਹੜਾ ਇਕਾ ਦੁੱਕਾ ਬੰਦੇ ਰਹਿ ਗਿਆ ਉਹ ਵੀ ਅਸੀਂ ਰਾਉਂਡ ਅਪ ਕਰ ਲਾਂਗੇ। ਬਹੁਤ ਵਧੀਆ ਇਹ ਨਸ਼ਾ ਬੰਦ ਹੋਊਗਾ ਤੇ ਪਬਲਿਕ ਨੂੰ ਫਾਇਦਾ ਇਹ ਗੱਲ ਦਾ ਜੀ। ਨੌਜਵਾਨ ਸਾਰੇ ਡੁੱਬੇ ਹੋਏ ਨੇ ਨਸ਼ੇ ਜੀ ਇਹ ਦਲਦਲ ਚੋਂ ਤਾਂ ਹੀ ਨਿਕਲਣਗੇ ਜੇ ਪੁਲਿਸ ਇਹਨਾਂ ਉਹ ਕਰੂਗੀ ਜੀ। ਤਾਂ ਸਰਕਾਰ ਤੇ ਪੁਲਿਸ ਵੱਲੋਂ ਜਿਹੜੇ ਵਧੀਆ ਕਦਮ ਚੁੱਕੇ ਜਾ ਰਹੇ ਨੇ ਇਸ ਸੰਬੰਧੀ। ਹਾਂ ਜੀ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਜੀ ਇਹ।